ਹਾਂਜੀ, ਮੈਂ ਆ ਜੀ ਪੰਜਾਬ ਦੇ ਮਸ਼ਹੂਰ ਹੋਲਸੇਲ ਰੇਟਾਂ ਵਾਲੇ Parmar Electronics ਕੋਰਦੀ ਵਾਲਿਆਂ ਦੇ ਹੋ, ਤੇ ਇਹ ਸਾਡੇ ਭਾਜੀ ਹੁਣੀ ਹੈਗੇ ਨੇ ਭਵਨਪ੍ਰੀਤ ਜੀ, ਪਿੰਡ ਲੁਧਿਆਣੇ ਉੱਚੇ ਤੋਂ।
ਹਾਂਜੀ।
ਤੇ ਪਿਛਲੇ ਜਿਹੇ ਦਿਨੀ ਸਾਡੇ ਪੇਜ ਤੇ ਕਮੈਂਟ ਆਇਆ ਸੀਗਾ, ਇੱਕ ਸੋਹਣਾ ਜਿਹਾ ਲਿਖਿਆ ਗਿਆ ਸੀਗਾ ਇਹਨਾਂ ਵੱਲੋਂ, ਭਵਨਪ੍ਰੀਤ ਜੀ ਵੱਲੋਂ, Parmar Electronics ਠੱਗ ਆ, ਲੋਕਾਂ ਨੂੰ ਪਾਗਲ ਬਣਾਉਂਦੇ ਆ, ਇਹਨਾਂ ਦੀ ਆਦਤ ਬਣ ਗਈ ਆ। ਬੇਸਿਕਲੀ ਮੇਰੇ ਨਾਲ ਇਹਨਾਂ ਨਾਲ ਕੋਈ ਦੁਸ਼ਮਣੀ ਨਹੀਂ। ਮੈਂ ਇਹਨਾਂ ਤੋਂ ਇੱਕ ਏਸੀ ਲਿਆ ਸੀ ਗੋਦਰੇਜ ਕੰਪਨੀ ਦਾ, ਪਤਾ ਨਹੀਂ ਡੁਪਲੀਕੇਟ ਆ ਕਿ ਓਰੀਜਨਲ ਆ, ਉਹ ਇੱਕ ਹਫ਼ਤੇ ਵਿੱਚ ਖਰਾਬ ਹੋ ਗਿਆ ਸੀਗਾ। ਤੇ ਆਪਣੇ ਇਸ ਤੋਂ ਬਾਅਦ ਪਰਮਾਰ ਵਾਲੇ ਲੋਕਾਂ ਨੂੰ ਫਰੋਡ ਕਰ ਰਹੇ ਆ, ਮੈਂ ਇਹਨਾਂ ਤੇ ਐਕਸ਼ਨ ਵੀ ਜ਼ਰੂਰ ਲੈਣਾ। ਇਹ ਕਮੈਂਟ ਭਾਜੀ ਹੁਣਾਂ ਵੱਲੋਂ, ਭਵਨਪ੍ਰੀਤ ਜੀ ਹੁਣਾਂ ਵੱਲੋਂ ਦਾ ਬਿੱਲ ਅਪਲੋਡ ਕਰਕੇ ਲਿਖਿਆ ਗਿਆ ਸੀਗਾ। ਤੇ ਕੀ ਭਾਜੀ ਤੁਹਾਡਾ ਏਸੀ ਗੋਦਰੇਜ ਤੁਹਾਨੂੰ ਅਸੀਂ ਦਿੱਤਾ, ਕਿੰਨੇ ਦਿੱਤਾ ਪਹਿਲਾਂ ਦੱਸਿਓ?
ਆਪਾਂ ਭਾਜੀ Parmar Electronics ਤੋਂ ਏਸੀ ਲਿਆ ਸੀਗਾ ਤੇ ਬਹੁਤ ਵਧੀਆ ਚੱਲ ਰਿਹਾ ਆ, ਆਪਾਂ ਨੂੰ ਇਦਾਂ ਦੀ ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਗੀ। ਤੇ ਹੁਣ ਵੀ ਆਪਣੇ ਘਰੇ ਚੱਲ ਰਿਹਾ, ਸਾਰੇ ਆਪਣੇ ਫੈਮਿਲੀ ਮੈਂਬਰ ਯੂਜ਼ ਕਰ ਰਹੇ ਆ, ਏਸੀ ਦੀ ਕੋਈ ਪ੍ਰੋਬਲਮ ਨਹੀਂ, ਏਸੀ ਬਿਲਕੁਲ ਵਧੀਆ ਚੱਲ ਰਿਹਾ ਜੀ।
ਤੇ ਔਰ ਦੂਜੀ ਗੱਲ, ਏਸੀ ਨੂੰ ਦਿੱਤਾ ਗਿਆ ਸੀ 28,990 ਰੁਪਏ ਦਾ। ਇਹ ਕਿਸੇ ਦੁਕਾਨਦਾਰ ਕੋਲ ਗਏ ਤੇ ਉਹ ਦੁਕਾਨਦਾਰ, ਕੁਛ ਘਟੀਆ ਦੁਕਾਨਦਾਰ ਹੁੰਦੇ ਇਦਾਂ ਦੇ, ਉਹ ਦੁਕਾਨਦਾਰ ਕੋਲ 28,990 ਰੇਟ ਦਾ ਅਫੋਰਡ ਹੋਣਾ ਨਹੀਂ ਸੀਗਾ, ਕਿਉਂਕਿ ਰੇਟ ਸਿਰਫ ਅਸੀਂ ਦੇ ਸਕਦੇ, ਕੋਈ ਨਹੀਂ ਦੇ ਸਕਦਾ।
ਹਾਂਜੀ।
ਏਸੀ ਵਿੱਚ ਆਪਣੇ ਉਹਨੇ ਕੀ ਕੀਤਾ, ਇਹਨਾਂ ਦਾ ਨਾਮ ਲੈ ਕੇ ਕਮੈਂਟ ਕੀਤਾ। ਕੀ ਕਮੈਂਟ ਕੀਤਾ ਕਿ ਆਪਣੇ ਏਸੀ ਡੁਪਲੀਕੇਟ ਆ। ਮੈਂ ਇਹਨਾਂ ਨੂੰ ਇੱਕ ਚੀਜ਼ ਨਾ, ਇਹਨਾਂ ਪਹਿਲਾਂ ਇਹਨਾਂ ਨੰਬਰ ਗਲਤ ਸੀਗਾ ਮੇਰੇ ਕੋਲ, ਨੰਬਰ ਸਹੀ ਨਹੀਂ ਸੀਗਾ। ਇਹਨਾਂ ਦੇ ਫੋਨ ਦੇ ਉੱਤੇ ਇੱਕ ਮੈਸੇਜ ਕੀਤਾ ਗਿਆ ਵੀ ਹਾਂਜੀ ਏਸੀ ਆ ਸਾਡਾ ਓਰੀਜਨਲ, 100% ਓਰੀਜਨਲ ਆ। ਤੇ ਜੇ ਆਪਣੇ ਇਹਨਾਂ ਨੂੰ ਮੈਂ ਇਹ ਵੀ ਕਹਿਣਾ ਕਿਹਾ ਕਿ ਜੇ ਏਸੀ ਡੁਪਲੀਕੇਟ ਤਾਂ ਲੱਖ ਰੁਪਏ ਮੈਂ ਤੁਹਾਨੂੰ ਦਊਂਗਾ ਅਲੱਗ ਤੋਂ। ਭਾਜੀ, ਗੱਲ ਸੱਚੀ ਹੈ ਜੀ?
ਹਾਂਜੀ ਹਾਂਜੀ, ਬਿਲਕੁਲ ਭਾਜੀ, ਸੱਚੀ ਹੈ ਜੀ ਗੱਲ।
ਤੇ ਏਸੀ ਤੁਹਾਡਾ ਆਪਣੇ ਬਿਲਕੁਲ ਸਹੀ ਚੱਲਦਾ ਆ, ਕੋਈ ਪ੍ਰੋਬਲਮ ਤਾਂ ਨਹੀਂ ਆਈ ਹਾਲ ਤੱਕ?
ਹਾਂਜੀ ਹਾਂਜੀ, ਬਹੁਤ ਨਹੀਂ ਨਹੀਂ ਨਹੀਂ, ਕੋਈ ਨਹੀਂ ਭਾਜੀ ਪ੍ਰੋਬਲਮ, ਬਹੁਤ ਵਧੀਆ ਜੀ।
ਤੇ ਇਹ ਨਾ ਕੁਛ ਕੁ ਘਟੀਆ ਦੁਕਾਨਦਾਰ ਹੈਗੇ ਆ ਜਿਨ੍ਹਾਂ ਕੋਲ ਰੇਟ ਦੇ ਨਹੀਂ ਹੁੰਦੇ, ਤੇ ਉਹ ਕੀ ਕਰਦੇ, ਉਹ ਕਹਿੰਦੇ ਜੀ ਪਰਮਾਰ ਵਾਲੇ ਮਾਲ ਡੁਪਲੀਕੇਟ ਆ ਜੀ, ਪਰਮਾਰ ਵਾਲਾ ਮਾਲ ਓਰੀਜਨਲ ਨਹੀਂ ਹੈਗਾ ਜੀ, ਉਹ ਸਸਤਾ ਤਾਂ ਦਿੰਦਾ ਆ। ਜਦ ਕਿ ਜਿਹੜਾ ਸਾਡੇ ਰੇਟਾਂ ਨਾਲ ਬੀਟ ਕੋਈ ਕਰ ਹੀ ਨਹੀਂ ਸਕਦਾ ਹੈਗਾ ਤੇ ਨਾ ਸਾਡਾ ਰੇਟ ਕੋਈ ਦੇ ਸਕਦਾ ਆ। ਤੇ ਬਾਕੀ ਭਾਜੀ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਸੀਗੀ ਤੇ ਇਹਨਾਂ ਦੇ ਨਾਮ ਵੱਲੋਂ ਕਮੈਂਟ ਕੀਤਾ ਗਿਆ। ਹਾਲਾਂਕਿ ਅਸੀਂ ਐਕਸ਼ਨ ਲੈਣਾ ਚਾਹੁੰਦੇ ਤਾਂ ਲੈ ਸਕਦੇ, ਕਿਉਂਕਿ ਇਹਨਾਂ ਦੇ ਨਾਮ ਤੇ ਕਿਸੇ ਨੇ ਨਕਲੀ ਆਈਡੀ ਬਣਾ ਕੇ ਤੇ ਸਾਡੇ ਪੇਜ ਤੇ ਕਮੈਂਟ ਕੀਤਾ ਸੀਗਾ ਇਹ, ਤੇ ਲੋਕਾਂ ਨੂੰ ਗੁੰਮਰਾਹ ਕਰਨ ਲਈ ਵੀ ਹਾਂਜੀ ਸੁੱਖ ਲੱਗਾ ਵੀ ਇਹਨਾਂ ਦੇ ਕੋਈ ਕਸਟਮਰ ਇਫੈਕਟ ਪਵੇ, ਜਦ ਕਿ ਅਸੀਂ ਹਰ ਇੱਕ ਕਸਟਮਰ ਨੂੰ ਟੈਕਲ ਕਰੀਦਾ, 1 ਟੂ 1 ਵੀ ਡੀਲ ਕਰੀਦਾ ਹੈ ਨਾ। ਤੇ ਇਸ ਭਾਜੀ ਹੁਣਾਂ ਨਾਲ ਇਹ ਕੰਮ ਹੋਇਆ ਤੇ ਮਤਲਬ ਅੱਗੇ ਉਸ ਵਾਸਤੇ ਧਿਆਨ ਰੱਖਣਾ ਕਿ ਬਾਕੀ ਮੈਂ ਦੁਕਾਨਦਾਰਾਂ ਨੂੰ ਥੋੜਾ ਕਹਿਣਾ ਚਾਹੁੰਦਾ ਆ ਕਿ ਬਾਈ ਸਾਹਿਬ, ਜੇ ਕੰਪੀਟੀਸ਼ਨ ਨਹੀਂ ਕਰ ਹੁੰਦਾ ਤਾਂ ਇਦਾਂ ਦੀ ਘਟੀਆ ਹਰਕਤਾਂ ਤਾਂ ਨਾ ਕਰੋ। ਕੋਈ ਜੇ ਕੰਪੀਟੀਸ਼ਨ ਕਰਨਾ ਹੈ ਤਾਂ ਬੰਦਿਆਂ ਵਾਂਗੂ ਕਰੋ, ਕਿਉਂ ਕਿਸੇ ਨਾਮ ਲੈ ਕੇ ਤੁਸੀਂ ਇਦਾਂ ਕੰਮ ਕਰਦੇ ਆ? ਜੇ ਬਾਅਦ ਵਿੱਚ ਇਦਾਂ ਕੋਈ ਗੱਲ ਨਿਕਲਦੀ ਆ, ਹੁਣ ਭਾਜੀ ਹੁਣੀ ਆਏ ਸਾਡੇ ਕੋਲ, ਭਾਜੀ ਉਹਨਾਂ ਨੂੰ ਬੁਲਾਇਆ ਇਹਨਾਂ ਨੂੰ, ਮੈਂ ਕਿਹਾ ਭਾਜੀ ਇਦਾਂ ਕਰਕੇ ਗੱਲ ਆ, ਤਾਂ ਮੈਂ ਪਹਿਲਾਂ ਕਲੀਅਰੀਫਿਕੇਸ਼ਨ ਕਰੀਏ ਕਿ ਇਦਾਂ ਦੀ ਕੋਈ ਗੱਲ ਹੋਈ ਸੀਗੀ ਕਿ ਨਹੀਂ ਹੋਈ ਸੀਗੀ। ਤੇ ਹੁਣ ਸੋ ਤੁਸੀਂ ਭਾਜੀ ਮੂੰਹੋਂ ਸੁਣ ਲਿਆ, ਭਾਜੀ ਕੋਈ ਇਦਾਂ ਦੀ ਕੋਈ ਗਲਤੀ ਨਹੀਂ ਹੈਗੀ?
ਨਹੀਂ ਨਹੀਂ ਭਾਜੀ, ਬਿਲਕੁਲ ਏਸੀ ਓਕੇ ਚੱਲਦਾ ਪਿਆ ਜਿੱਦਾਂ।
ਪ੍ਰੋਡਕਟ ਓਰੀਜਨਲ ਤੁਹਾਡਾ ਜੀ?
ਹਾਂਜੀ ਹਾਂਜੀ, ਬਿਲਕੁਲ 100% ਓਰੀਜਨਲ ਹੈ ਜੀ। ਮੈਂ ਜਿੱਦਾਂ ਭਾਜੀ ਹੁਣਾਂ ਕੋਲ ਆਪਣੇ ਆਇਆ ਸੀਗਾ, ਏਸੀ ਦੇ ਸਕਰੀਨ ਇੱਕ ਲੈਣ ਆਇਆ ਸੀਗਾ, ਤੇ ਉਸ ਦਿਨ ਆਪਣੇ ਕੋਲ ਜਿੱਦਾਂ ਭਾਜੀ ਹੁਣਾਂ ਕੋਲ ਸਕਰੀਨ ਨਹੀਂ ਸੀਗੀ, ਤੇ ਮੈਂ ਹੁਣ ਚਲੋ ਨਾਮ ਨਹੀਂ ਲੈਣਾ ਚਾਹੁੰਦਾ, ਤੇ ਮੈਂ ਉਹਨਾਂ ਦੇ ਕੋਲ ਬੰਦਿਆਂ ਕੋਲ ਗਿਆ ਸੀਗਾ ਤੇ ਸਕਰੀਨ ਲੈਣ, ਤੇ ਉਹਨਾਂ ਕੋਲ ਮੈਂ ਜਿੱਦਾਂ ਏਸੀ ਉਹਨਾਂ ਦੀ ਵੀ ਸ਼ੋਪ ਦੇ ਉੱਤੇ ਕਾਫੀ ਲੱਗੇ ਹੋਏ ਸੀ ਨਾ, ਤਾਂ ਮੈਂ ਉਹਨਾਂ ਦੇ ਕੋਲ ਏਸੀ ਦਾ ਪ੍ਰਾਈਸ ਪਤਾ ਕੀਤਾ ਕਿ ਮੈਂ ਕਿਹਾ ਗੋਦਰੇਜ ਕੰਪਨੀ ਦਾ ਕਿੰਨੇ ਦਾ, ਤੇ ਉਹਨਾਂ ਨੇ ਮੈਨੂੰ ਕੁਛ ਜਾਣੀ 30,000 ਤੋਂ ਉੱਤੇ ਦੱਸਿਆ ਏਸੀ।
ਤੇ ਆਪਾਂ ਫਿਰ ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਕਿਹਾ ਚਲੋ ਭਾਜੀ ਮੈਂ ਤਾਂ ਹੁਣ ਲਗਵਾਇਆ ਹੋਇਆ ਏਸੀ। ਉਹ ਕਹਿੰਦੇ ਵੀ ਚਲੋ ਠੀਕ ਆ ਜੀ, ਤੇ ਕਿੰਨੇ ਦਾ ਲਗਵਾਇਆ? ਵੀ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਭਾਜੀ ਹੁਣਾਂ ਕੋਲ ਆਪਾਂ 28,990 ਦਾ ਲਿਆ, ਵੀ ਜਿੱਦਾਂ ਆਪਣੇ ਹੋਰ ਵੀ ਯਾਨੀ ਭਾਈ ਸੱਜਣ ਹੈਗੇ ਜਿਹੜੇ ਇਹਨਾਂ ਕੋਲ ਮਟੀਰੀਅਲ ਲੈਂਦੇ ਆ ਤੇ ਆਪਾਂ ਵੀ ਲਈਦਾ ਇਹਨਾਂ ਕੋਲੋਂ। ਤੇ ਉਹਨਾਂ ਨੇ ਕਿਹਾ ਕਿ ਮੈਨੂੰ ਚਲੋ ਭਾਜੀ ਆਪਣੇ ਬਿੱਲ ਦੀ ਫੋਟੋ ਦਿਖਾਲ ਦਿਓ, ਤੇ ਆਪਾਂ ਉਹਨਾਂ ਨੂੰ ਫੋਟੋ ਦਿਖਾਲ ਦਿੱਤੀ ਹੈ ਜੀ। ਤੇ ਬਾਕੀ ਉਹਨਾਂ ਨੇ ਫੋਟੋ ਦੀ ਕਲਿੱਕ ਕਰ ਲਈ, ਕਿਉਂਕਿ ਜੇ ਦੇਖੋ ਭਾਜੀ ਉਹਨਾਂ ਨੇ ਕੋਈ ਆਪਾਂ ਨੂੰ ਦੇਸੀ ਮਾਲ ਦਿੱਤਾ ਆ ਜਾਂ ਕੁਛ ਆ, ਆਪਾਂ ਫੇਰ ਡਰੀਏ ਨਾ ਬਿੱਲ ਦਿਖਾਉਣ ਤੋਂ। ਜਿੱਦਾਂ ਉਹਨਾਂ ਨੇ ਆਪਾਂ ਨੂੰ ਬਿੱਲ ਦਿੱਤਾ ਕੱਟ ਕੇ, ਆਪਾਂ ਉੱਦਾਂ ਹੀ ਦਿਖਾਲ ਦਿੱਤਾ ਗਾ।
ਹੁਣ ਕੀ ਹੋਇਆ ਇਹਨਾਂ ਨਾਲ, ਮਤਲਬ ਉਸ ਬਿੱਲ ਨੂੰ ਅਪਲੋਡ ਕਰਕੇ ਕਿਹਾ ਗਿਆ ਕਿ ਮਾਲ ਦੀ ਵਿੱਚ ਕੰਪਲੇਂਟ ਆ ਗਈ ਹੈ, ਸਪੀਚ ਕੰਪਲੀਟ ਆ ਗਈ ਹੈ ਤੇ ਡੁਪਲੀਕੇਟ ਪ੍ਰੋਡਕਟ ਆ, ਜਦ ਕਿ ਇਦਾਂ ਦਾ ਕੋਈ ਸੀਨ ਨਹੀਂ ਸੀਗੀ।
ਹਾਂਜੀ ਹਾਂਜੀ,
ਸੋ ਭਾਜੀ, ਤੁਹਾਡਾ ਆਉਣ ਲਈ ਬਹੁਤ ਬਹੁਤ ਧੰਨਵਾਦ, ਕਲੀਅਰ ਕਰਨ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਕੋਈ ਨਹੀਂ, ਕੋਈ ਨਹੀਂ ਬਾਈ, ਬਿਲਕੁਲ ਜੀ।
ਸੋ ਜਿਹਨੇ ਵੀ ਸ਼ਾਪਿੰਗ ਕਰਨੀ ਆ, ਵਾਜਬ ਰੇਟਾਂ ਤੇ ਕਰਨੀ ਆ, ਇਦਾਂ ਦੇ ਘਟੀਆ ਕਮੈਂਟ ਬਾਜ਼ਾਂ ਤੋਂ ਧਿਆਨ ਨਾਲ ਤੇ ਆਪਣੇ ਸਾਡੇ ਕੋਲ ਆ ਕੇ ਰੇਟ ਵਾਜਬ ਤੇ ਲੈ ਸਕਦਾ ਆ। ਡਨ ਆ, ਧੰਨਵਾਦ।